ਗੁਰੂ ਕੇ ਪਿਆਰ ਵਾਲਿਓ, ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਨਾਲ ਜਿਹੜੇ ਜੁੜੇ ਹੋ, ਹਰ ਰੋਜ਼ ਪ੍ਰਭੂ ਪਰਮਾਤਮਾ ਦੀ ਮਹਿਮਾ ਕਰਦੇ ਹੋ, ਉਹਦੀ ਮਹਿਮਾ ਨੂੰ ਗਾਉਂਦੇ ਹੋ। ਗੁਰੂ ਧੰਨ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਦੀ ਮਹਿਮਾ ਵਧਾਈ ਵਢਾਈ ਦੇ ਤੁਸੀਂ ਪਾਤਰ ਹੋ। ਅਸੀਂ ਸਾਰੇ ਹੀ ਤੁਹਾਡੇ ਚਰਨਾਂ ਦੀ ਧੂੜ ਹਾਂ। ਮੇਰੇ ਸਤਿਗੁਰੂ ਕਹਿੰਦੇ ਨੇ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸਤਿਗੁਰੂ ਕਹਿੰਦੇ ਨੇ, ਸੰਗਤ ਕੀ ਹੈ? ਉਹ ਰੱਬ ਹੈ ਤੇ ਰੱਬ ਦੇ ਚਰਨਾਂ ਦੀ ਧੂੜ ਬਣਨਾ ਸਾਡੀ ਸਮੁੱਚੀ ਟੀਮ ਲਈ ਬਹੁਤ ਹੀ ਵੱਡੇ ਭਾਗਾਂ ਦੀ ਗੱਲ ਕਹਿ ਲਈਏ ਤਾਂ ਕੋਈ ਅਥਕਥਨੀ ਨਹੀਂ ਹੈ। ਪਿਆਰਿਓ, ਜਿੰਨੇ ਵੀ ਤੁਸੀਂ ਚੈਨਲ ਨਾਲ ਜੁੜੇ ਹੋ, ਸੋ ਬੜੇ ਹੀ ਵੱਡੇ ਭਾਗ ਤੁਹਾਡੇ ਔਰ ਵੱਡੇ ਹੀ ਭਾਗ ਸਾਡੇ, ਜਿਨ੍ਹਾਂ ਨੇ ਇਸ ਮਿਸ਼ਨ ਨੂੰ ਅੱਗੇ ਤੋਰਿਆ ਹੋਇਆ ਹੈ ਤੇ ਗੁਰਬਾਣੀ ਨਾਲ ਅਸੀਂ ਜੁੜੇ ਹਾਂ। ਜਿੰਨਾ ਕੁ ਗਿਆਨ ਸਾਡਾ ਹੈ, ਉਨਾ ਕੁ ਅਸੀਂ ਤੁਹਾਨੂੰ ਅੱਗੇ ਦੇ ਰਹੇ ਹਾਂ। ਸੋ ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅੱਗੇ ਵੀ ਜ਼ਰੂਰ ਇਹ ਸੇਵਾ ਨਿਭਾਇਓ ਔਰ ਲਾਈਕ ਕਮੈਂਟ ਕਰਕੇ ਆਪਣੀ ਰਾਏ ਮਨ ਦੇ ਬਲਬਲੇ ਜ਼ਰੂਰ ਸਾਂਝੇ ਕਰਿਆ ਕਰੋ। ਹੋ ਸਕੇ ਤਾਂ ਆਪਣਾ ਕਮੈਂਟ ਬਾਕਸ ਵਿੱਚ ਜੇਕਰ ਬਹੁਤ ਹੀ ਵਧੀਆ ਭਰਪੂਰ ਜਾਣਕਾਰੀ ਤਾਂ ਉਹ WhatsApp ਦੇ ਜ਼ਰੀਏ ਲੈ ਸਕਦੇ ਨੇ, ਆਪਣਾ ਨੰਬਰ ਜ਼ਰੂਰ ਛੱਡਿਆ ਕਰੋ। ਸੋ ਅੱਜ ਦੀ ਜਿਹੜੀ ਵੀਡੀਓ ਆਪਾਂ ਸਾਂਝੀ ਕਰਨੀ ਹੈ, ਬੜੇ ਹੀ ਵੀਰ ਭੈਣਾਂ ਦੇ ਮੈਸੇਜ ਆਏ, ਉਹਨਾਂ ਦੇ ਸੁਨੇਹੇ ਲੱਗੇ, ਤੋਂ ਬੜੇ ਚਿਰਾਂ ਤੋਂ ਅਸੀਂ ਕੋਸ਼ਿਸ਼ ਵਿੱਚ ਲੱਗੇ ਹੋਏ ਸਾਂ। ਸੋ ਅੱਜ ਆਪਾਂ ਉਹ ਵੀਡੀਓ ਜਿਹੜੀ ਹੈ ਸਾਂਝੀ ਕਰਨੀ ਹੈ, ਉਹ ਮਹੱਤਵਪੂਰਨ ਜਾਣਕਾਰੀ ਕਿ ਪੰਜ ਤਖਤਾਂ ਦੀ ਜਿਹੜੀ ਯਾਤਰਾ ਹੈ ਉਹ ਤਕਰੀਬਨ ਕਈਆਂ ਨੇ ਕੀਤੀ, ਕਈਆਂ ਨੇ ਨਹੀਂ ਕੀਤੀ। ਜਿਨ੍ਹਾਂ ਨੇ ਨਹੀਂ ਕੀਤੀ, ਮੈਂ ਬੇਨਤੀ ਕਰੂੰਗਾ ਤੁਹਾਡੇ ਚਰਨਾਂ ਵਿੱਚ ਜ਼ਰੂਰ ਕਰਿਓ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ ਪੰਜ, ਦੇਖੋ ਪੰਜ ਚੀਜ਼ਾਂ ਦੀ ਮਹਾਨਤਾ ਬੜੀ ਵੱਡੀ ਹੈ। ਦੇਖੋ ਸਾਨੂੰ ਪੰਜ ਪੰਜ ਚੀਜ਼ਾਂ ਦਿੱਤੀਆਂ ਨੇ। ਸਿੱਖ ਨੂੰ ਕਕਾਰ ਦਿੱਤੇ ਪੰਜ, ਤਖਤ ਬਖਸ਼ਿਸ਼ ਕੀਤੇ ਪੰਜ, ਔਰ ਨਿਤਨੇਮ ਦੀਆਂ ਬਾਣੀਆਂ ਸਾਨੂੰ ਦਿੱਤੀਆਂ ਉਹ ਵੀ ਪੰਜ ਨੇ। ਸਰਬ ਲੋਅ ਵਿੱਚ ਛਕਣ ਨੂੰ ਕਿਹਾ, ਉਹਦੇ ਵਿੱਚ ਵੀ ਪੰਜ ਤੱਤ ਨੇ। ਔਰ ਸੱਚੇ ਪਾਤਸ਼ਾਹ ਨੇ ਅਨੇਕਾਂ ਚੀਜ਼ਾਂ ਸਾਨੂੰ ਦਿੱਤੀਆਂ ਨੇ ਪੰਜ ਪੰਜ ਤੱਤਾਂ ਦੀਆਂ। ਤਕਰੀਬਨ ਸਤਿਗੁਰੂ ਨੇ ਪੰਜ ਨੂੰ ਮਹਾਨਤਾ ਦਿੱਤੀ ਹੈ, ਪੰਜ ਪਿਆਰੇ ਬਖਸ਼ਿਸ਼ ਕੀਤੇ। ਔਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਪੰਜ ਬਾਣੀਆਂ ਦਾ ਨਿਤਨੇਮ ਵੀ ਸਾਨੂੰ ਕਰਨ ਨੂੰ ਕਿਹਾ। ਪਿਆਰਿਓ, ਇਹ ਪੰਜ ਦੀ ਮਹਾਨਤਾ ਹੈ। ਖੈਰ ਕਦੇ ਖੁੱਲ੍ਹਾ ਸਮਾਂ ਬਣਿਆ ਤੇ ਆਪਾਂ ਇਸ ਚੀਜ਼ ਤੇ ਜ਼ਰੂਰ ਵਿਚਾਰਧਾਰਾ ਸਾਂਝੀ ਕਰਾਂਗੇ।
ਸੋ ਅੱਜ ਪੰਜ ਤਖਤਾਂ ਦੇ ਉੱਪਰ ਪੰਜ ਤਖਤਾਂ ਦੀ ਜਿਹੜੀ ਮਹਾਨਤਾ ਹੈ ਉਹਨੂੰ ਆਪਾਂ ਜ਼ਰੂਰ ਸਾਂਝਾ ਕਰਨਾ ਹੈ। ਪਹਿਲਾ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲ ਤਖਤ, ਜਿਹਨੂੰ ਸਿੱਖਾਂ ਦਾ ਦਿਲ ਵੀ ਆਖਿਆ ਜਾਂਦਾ ਹੈ। ਬੜੇ ਕਹਿਰ ਵੀ ਟੁੱਟੇ, ਸਮੇਂ ਮੁਤਾਬਕ ਸਭ ਕੁਝ ਵਾਪਰਿਆ ਹੈ। ਅਕਾਲ ਤਖਤ ਜਿੱਥੇ ਸਿੱਖਾਂ ਦੇ ਧਾਰਮਿਕ ਅਖਤਿਆਰਾਂ ਦੀ ਮੁੱਢਲੀ ਗੱਦੀ ਤੇ ਰਾਜਨੀਤਿਕ ਸਰਬੱਤ ਖਾਲਸਾ ਦੀਵਾਨਾਂ ਦੀ ਮੰਜੀ ਹੈ। ਭਾਵ ਇਸੇ ਦੇ ਸ਼ਬਦਿਕ ਅਰਥ ਹਨ ਕਾਲ ਤੋਂ ਰਹਿਤ ਪਰਮਾਤਮਾ ਦਾ ਸਿੰਘਾਸਨ। 15 ਜੂਨ 1606 ਨੂੰ ਸਿੱਖਾਂ ਦੇ ਛੇਵੇਂ ਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਇੱਥੇ ਤਖਤ ਦਾ ਇੱਕ ਢਾਂਚਾ ਆਪਣੇ ਹੱਥੀਂ ਨੀਂਹ ਰੱਖ ਕੇ ਭਾਈ ਬੁੱਢਾ ਜੀ ਰਾਹੀਂ, ਜਿਨ੍ਹਾਂ ਨੂੰ ਆਪਾਂ ਬਾਬਾ ਬੁੱਢਾ ਜੀ ਨਾਮ ਨਾਲ ਵੀ ਸੰਬੋਧਨ ਕਰਦੇ ਹਾਂ, ਇਹ ਜਿਹੜਾ ਪੂਰਾ ਕੰਮ ਸੀ ਉਹ ਮੁਕੰਮਲ ਕਰਵਾਇਆ। ਸੰਗਤਾਂ ਦੇ ਨਾਂ ਪਹਿਲਾ ਹੁਕਮਨਾਮਾ ਇੱਥੋਂ ਜਾਰੀ ਕੀਤਾ ਗਿਆ। ਹੋਰ ਵਸਤਾਂ ਭੇਟਾਂ ਲਿਆਉਣ ਤੋਂ ਗੁਰੇਜ਼ ਕੀਤਾ ਜਾਵੇ। ਇੱਥੇ ਸ਼ਸਤਰ ਤੇ ਘੋੜੇ ਆਦਿ ਭੇਟ ਕਰਨ ਦੀ ਮੇਰੇ ਸਤਿਗੁਰੂ ਨੇ ਆਗਿਆ ਦਿੱਤੀ। ਉੱਥੇ ਹੁਕਮ ਜਾਰੀ ਕੀਤਾ ਵੀ ਭਾਵ ਉਸ ਸਮੇਂ ਸਮਾਂ ਹੀ ਅਜਿਹਾ ਸੀ ਜੰਗ ਯੁੱਧ ਵਾਲਾ। ਮੇਰੇ ਸਤਿਗੁਰੂ ਨੇ ਕਿਹਾ ਜੋ ਕਰ ਸਕਦਾ ਸ਼ਸਤਰ ਵਧੀਆ ਤੋਂ ਵਧੀਆ ਤੇ ਘੋੜੇ ਆਦਿ ਭੇਟਾ ਕਰੇ। ਹੁਣ ਇੱਥੇ ਗੁਰੂ ਕੇ ਦਰਬਾਰ ਵਿੱਚ ਲੋੜ ਹੈ, ਕਹਿੰਦੇ ਨੇ ਇਤਿਹਾਸ ਗਵਾਹ ਹੈ, ਕਹਿੰਦੇ ਗੁਰੂ ਕੇ ਦਰਬਾਰ ਵਿੱਚ ਵਧੀਆ ਤੋਂ ਵਧੀਆ ਨਵੇਂ ਨਰੋਏ ਸ਼ਸਤਰਾਂ ਅਤੇ ਘੋੜਿਆਂ ਦਾ ਚੜ੍ਹਾਵਾ ਚੜ੍ਹਨ ਲੱਗਿਆ। ਖੈਰ, ਇਸ ਤਖਤ ਉੱਪਰ ਜੋ ਬਿਲਡਿੰਗ ਦਾ ਨਿਰਮਾਣ ਕਰਵਾਇਆ ਗਿਆ ਉਸ ਦਾ ਨਾਂ ਅਕਾਲ ਬੁੰਗਾ ਰੱਖਿਆ ਗਿਆ। ਸੱਚੇ ਪਾਤਸ਼ਾਹ ਦੀ ਬੜੀ ਮਹਾਨ ਕਿਰਪਾ ਹੋਈ ਜੋ ਅਕਾਲ ਤਖਤ ਸਾਹਿਬ ਉੱਪਰ ਕਹਿਰ ਵਾਪਰੇ, ਉਦੋਂ ਸਾਰੇ ਆਪਾਂ ਨੇ ਉਹ ਇਤਿਹਾਸ ਪੜ੍ਹਿਆ ਹੈ। ਤਕਰੀਬਨ 1984 ਵਿੱਚ ਜੋ ਹੋਇਆ ਉਹ ਵੀ ਆਪਾਂ ਪੜ੍ਹਿਆ ਹੈ। ਅਕਾਲ ਤਖਤ ਸਾਹਿਬ ਨੂੰ ਮਿਟਾਉਣ ਦੀਆਂ ਸਾਜ਼ਿਸ਼ਾਂ ਸ਼ੁਰੂ ਤੋਂ ਹੋਈਆਂ, ਪਰ ਅਕਾਲ ਤਖਤ ਸਾਹਿਬ ਕਿਸੇ ਦੁਨਿਆਵੀ ਰਾਜੇ ਦਾ ਤਖਤ ਨਹੀਂ, ਇਹ ਤੇ ਬਾਦਸ਼ਾਹਾਂ ਦੇ ਬਾਦਸ਼ਾਹ, ਜਿਹੜਾ ਨਿਗੱਤਿਆਂ ਦੀ ਗਤ ਰੱਖਦਾ, ਨਿਪੱਤਿਆਂ ਦੀ ਪੱਤ ਰੱਖਦਾ, ਜਿਹੜਾ ਨਿਓਟਿਆਂ ਦੀ ਓਟ ਮੇਰਾ ਸਤਿਗੁਰੂ ਓਟਦਾ ਹੈ, ਇਹ ਉਸ ਮਹਾਨ ਸਤਿਗੁਰੂ ਦਾ ਪਾਵਨ ਅਕਾਲ ਤਖਤ ਸਾਹਿਬ ਹੈ। ਇਹ ਤੇ ਸਤਿਗੁਰੂ ਦਾ ਆਪਣਾ ਤਖਤ ਹੈ। ਮੇਰੇ ਸਤਿਗੁਰੂ ਦੇ ਤਖਤ ਨੂੰ ਕੋਈ ਫਰਕ ਨਹੀਂ ਪਿਆ। ਪਿਆਰਿਓ, ਅਕਾਲ ਤਖਤ ਸਾਹਿਬ ਦੀ ਮਹਾਨਤਾ ਬੜੀ ਵੱਡੀ ਹੈ। ਹੁਣ ਨੰਬਰ 2 ਤੇ ਸ਼੍ਰੀ ਪਟਨਾ ਸਾਹਿਬ, ਜੋ ਕਿ ਬਿਹਾਰ ਵਿੱਚ ਪੈ ਜਾਂਦਾ ਹੈ।
ਆਪਾਂ ਨੂੰ ਬਿਹਾਰੀ ਲੋਕ ਮਿਲਦੇ ਨੇ। ਆਪਾਂ ਜਿਹੜੇ ਨਹੀਂ ਗਏ, ਆਪਾਂ ਸੋਚਦੇ ਹੋਵਾਂਗੇ ਵੀ ਕਿੱਦਾਂ ਦਾ ਮਾਹੌਲ ਹੈ ਜੀ, ਉੱਥੇ ਕਿੱਦਾਂ ਦੀ ਕਾਰ ਸੇਵਾ ਹੋਏਗੀ ਜਾਂ ਕਿੱਦਾਂ ਦਾ ਉੱਥੇ ਰਹਿਣ ਸਹਿਣ ਹੋਏਗਾ। ਪਿਆਰਿਓ, ਅਸੀਂ ਦਰਸ਼ਨ ਕੀਤੇ, ਤੁਸੀਂ ਜਾਓਗੇ, ਮਨ ਬੜਾ ਹੀ ਜ਼ਿਆਦੇ ਉੱਥੇ ਗੁਰੂ ਮਹਿਮਾ ਵਿੱਚ ਲੀਨ ਹੁੰਦਾ ਹੈ ਦਰਸ਼ਨ ਕਰਕੇ। ਇੰਨੀ ਸਤਿਗੁਰਾਂ ਦੀ ਕਿਰਪਾ ਹੈ, ਕਿਉਂਕਿ ਸਤਿਗੁਰੂ ਦੀ ਦਸਵੇਂ ਪਾਤਸ਼ਾਹ ਦੀ ਉਹ ਜਨਮ ਭੂਮੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅਵਤਾਰ ਧਾਰਿਆ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਪਹਿਲੀ ਵਾਰ ਮਿਲਾਪ ਹੋਇਆ। ਵਿਦਵਾਨਾਂ ਦੇ ਕਥਨ ਦੇ ਮੁਤਾਬਕ 7 ਸਾਲ ਬਾਅਦ ਮੇਰੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਆ ਕੇ ਬਾਲ ਗੋਬਿੰਦ ਰਾਏ ਨੂੰ ਮਿਲਦੇ ਨੇ, ਜਾਣੀ ਕਿ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ। ਪਟਨਾ ਸਾਹਿਬ ਬਹੁਤ ਹੀ ਮਹਾਨ ਧਰਤੀ ਹੈ। ਬਿਹਾਰ ਦੇ ਵਿੱਚ ਨਾਮ ਰੱਖਿਆ ਹੈ ਸ਼੍ਰੀ ਪਟਨਾ ਸਾਹਿਬ। ਸ਼ਹਿਰ ਦਾ ਨਾਮ ਹੈ ਪਟਨਾ, ਪਰ ਜੋ ਅੰਦਰ ਤਖਤ ਸਾਹਿਬ ਹੈ ਉਹਦਾ ਨਾਮ ਹੈ ਹਰਮੰਦਰ ਜੀ ਪਟਨਾ ਸਾਹਿਬ। ਬਿਹਾਰ ਸਟੇਟ ਵਿੱਚ ਉਹ ਪੈਂਦਾ ਹੈ। ਗੰਗਾ ਨਦੀ ਦੇ ਕਿਨਾਰੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਜੋਂ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀ। ਇੱਕ ਤਖਤ ਹਰਮੰਦਰ ਜੀ ਪਟਨਾ ਸਾਹਿਬ ਨੂੰ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਅਸਥਾਨ ਹੋਣ ਦਾ ਮਾਣ ਤੇ ਸਤਿਕਾਰ ਪ੍ਰਾਪਤ ਹੈ। ਇਸ ਪਾਵਨ ਧਰਤ ਨੂੰ ਆਦਿ ਗੁਰੂ ਗੁਰੂ ਨਾਨਕ ਦੇਵ ਜੀ ਤੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਵਿੱਤਰ ਚਰਨ ਛੋਹ ਵੀ ਪ੍ਰਾਪਤ ਹੋਈ ਹੈ। ਪਿਆਰਿਓ, ਗੁਰੂ ਨਾਨਕ ਸਾਹਿਬ ਨੇ ਵੀ ਉੱਥੇ ਚਰਨ ਪਾਏ ਹਨ। ਸੂਰਬੀਰਤਾ ਨਿਰਭੈਤਾ ਪ੍ਰਦਾਨ ਕਰਨ ਵਾਲਾ ਹੁਕਮ ਇੱਥੋਂ ਹੀ ਸੰਗਤਾਂ ਦੇ ਨਾਮ ਜਾਰੀ ਹੋਇਆ ਸੀ, ਜਿਸ ਵਿੱਚ ਨੌਵੇਂ ਸਤਿਗੁਰੂ ਜੀ ਨੇ ਫਰਮਾਇਆ, ਜੋ ਗੋਬਿੰਦ ਕੀਆ ਠੀਕ ਕੀਆ ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਦੇ ਪਾਵਨ ਵਾਕ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਇਸ ਪਾਵਨ ਧਰਤ ਤੇ ਹੋਇਆ। ਗੁਰਦੇਵ ਪਿਤਾ ਗੁਰੂ ਗੋਬਿੰਦ ਸਿੰਘ ਜੀ ਇੱਥੇ ਬਾਲ ਲੀਲਾ ਰਚ ਫਿਰ ਇੱਥੋਂ ਚੱਲ ਅਨੰਦਪੁਰ ਸਾਹਿਬ ਦੇ ਪਾਵਨ ਅਸਥਾਨ ਉੱਤੇ ਪਹੁੰਚੇ। ਪੂਰਬ ਵਿੱਚ ਸਿੱਖੀ ਪ੍ਰਚਾਰ ਦਾ ਧੁਰਾ ਪਟਨਾ ਸਾਹਿਬ ਗੁਰੂ ਪੰਥ ਵੱਲੋਂ ਪ੍ਰਮਾਣਿਤ ਤੇ ਸਵੀਕਾਰਤ ਦੂਸਰਾ ਤਖਤ ਹੈ। ਤਖਤ ਸਾਹਿਬ ਦੀ ਪਾਵਨ ਇਮਾਰਤ ਦੀ ਸੇਵਾ ਪਹਿਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਰਵਾਈ ਸੀ, ਜੋ ਭੁਚਾਲ ਨਾਲ ਨਸ਼ਟ ਹੋਣ ਕਰਕੇ ਸੰਗਤਾਂ ਦੇ ਸਹਿਯੋਗ ਨਾਲ ਵਰਤਮਾਨ ਇਮਾਰਤ ਦੇ ਰੂਪ ਵਿੱਚ ਸੁਭਾਏਮਾਨ ਹੈ। ਗੁਰਦੁਆਰਾ ਗੋਬਿੰਦ ਬਾਗ, ਗੁਰਦੁਆਰਾ ਬਾਲ ਲੀਲਾ, ਮੈਣੀ ਸੰਗਤ, ਜਿਹਨੂੰ ਆਪਾਂ ਮਾਤਾ ਬਿਸ਼ੰਬਰਾ ਦੇਵੀ ਦਾ ਗੁਰਦੁਆਰਾ ਕਹਿ ਦਿੰਦੇ ਹਾਂ, ਉਸ ਨੂੰ ਬਾਲ ਲੀਲਾ ਵੀ ਆਖਿਆ ਜਾਂਦਾ ਹੈ।
ਖੂਹ ਮਾਤਾ ਗੁਜਰੀ ਜੀ, ਗੁਰਦੁਆਰਾ ਗਊ ਘਾਟ, ਗੁਰਦੁਆਰਾ ਹਾਂਡੀ ਸਾਹਿਬ ਆਦਿ ਇਤਿਹਾਸਕ ਅਸਥਾਨ ਔਰ ਇੱਕ ਗੁਰਦੁਆਰਾ ਸਾਲਸ ਰਾਏ ਵਾਲਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਇਤਿਹਾਸਕ ਅਸਥਾਨ ਜੋ ਦਰਸ਼ਨ ਕਰਨ ਯੋਗ ਹਨ। ਜੇ ਕਦੇ ਗਏ ਤਾਂ ਦਰਸ਼ਨ ਜ਼ਰੂਰ ਕਰਿਓ। ਹੁਣ ਤੀਸਰਾ ਸ਼੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ। ਗੁਰੂ ਤੇਗ ਬਹਾਦਰ ਨੇ ਮੱਖੋਵਾਲ ਦੀ ਜ਼ਮੀਨ ਖਰੀਦ ਕੇ ਸ਼੍ਰੀ ਕੇਸਗੜ੍ਹ ਸਾਹਿਬ ਤਖਤ ਬਣਵਾਇਆ, ਜਿਸ ਨੂੰ ਚੱਕ ਨਾਨਕੀ ਦਾ ਨਾਮ ਦਿੱਤਾ ਗਿਆ। ਬਾਅਦ ਵਿੱਚ ਇਹ ਅਸਥਾਨ ਅਨੰਦਪੁਰ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋਇਆ। ਗੁਰੂ ਗੋਬਿੰਦ ਸਿੰਘ ਜੀ 5 ਸਾਲ ਦੀ ਉਮਰ ਵਿੱਚ ਪਟਨਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਅਤੇ ਇੱਥੋਂ ਹੀ ਆਪਣੇ ਪਿਤਾ ਸ਼੍ਰੀ ਸਾਹਿਬ ਜੀ ਨੂੰ ਹਿੰਦੂ ਧਰਮ ਦੀ ਰਾਖੀ ਲਈ ਸ਼ਹੀਦ ਹੋਣ ਲਈ ਦਿੱਲੀ ਨੂੰ ਭੇਜਿਆ ਗਿਆ। ਉਸ ਤੋਂ ਬਾਅਦ ਅਨੇਕਾਂ ਕੌਤਕ ਮੇਰੇ ਸਤਿਗੁਰੂ ਨੇ ਬਚਪਨ ਵਿੱਚ ਕੀਤੇ। 1699 ਈਸਵੀ ਵਿੱਚ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਪਹਿਲੀ ਵਾਰ ਖੰਡੇ ਵਾਟੇ ਦਾ ਅੰਮ੍ਰਿਤ ਤਿਆਰ ਕਰਕੇ ਖਾਲਸੇ ਦੀ ਸਾਜਨਾ ਕੀਤੀ। ਪੰਜਾਂ ਤਖਤਾਂ ਵਿੱਚੋਂ ਇਹ ਤੀਸਰਾ ਤਖਤ ਗਿਣਿਆ ਜਾਂਦਾ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸੇ ਦੀ ਜਨਮ ਭੂਮੀ, ਜੋ ਸ਼ਿਵਾਲਿਕ ਦੀਆਂ ਪਹਾੜੀਆਂ ਤੇ ਦਾਮਨ ਹੇਠ ਅਤੇ ਦਰਿਆ ਸਤਲੁਜ ਦੇ ਕਿਨਾਰੇ ਤੇ ਬਿਲਕੁਲ ਸੁਸ਼ੋਭਿਤ ਹੈ। ਇਸ ਪਾਵਨ ਅਸਥਾਨ ਤੋਂ ਜਦ ਰਣਜੀਤ ਨਗਾਰੇ ਤੇ ਚੋਟ ਲੱਗਦੀ ਤਾਂ ਜਾਬਰ ਤੇ ਜ਼ਲਮ ਡਰਦੇ ਤੇ ਸਧਾਰਨ ਲੋਕਾਈ ਆਪਣਾ ਰਾਖਾ ਜਾਣ ਸੀਸ ਝੁਕਾਉਂਦੀ ਤੇ ਮਨੁੱਖਤਾ ਦੇ ਇਤਿਹਾਸ ਵਿੱਚੋਂ ਨੀਚ ਊਚ ਕਰਨ ਦੀ ਕਰਾਮਾਤ ਤੇ ਆਪੇ ਗੁਰੂ ਚੇਲੇ ਦਾ ਅਲੌਕਿਕ ਤੇ ਦੈਵੀ ਵਰਤਾਰਾ ਵੀ ਇੱਥੇ ਹੀ ਵਾਪਰਿਆ। ਜਦ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਦਾ ਪਾਵਨ ਸੀਸ ਲੈ ਭਾਈ ਜੈਤਾ ਪੁੱਜਿਆ ਤਾਂ ਸਤਿਗੁਰੂ ਜੀ ਨੇ ਸੁਭਾਵਿਕ ਉਚਾਰਿਆ, ਇਹ ਵਿਦ ਕੋ ਪੰਥ ਬਨਾਉ। ਇੱਥੇ ਹੀ ਪੰਜ ਪਿਆਰਿਆਂ ਸੀਸ ਭੇਟ ਕਰ ਪ੍ਰੇਮ ਦੀ ਖੇਡ ਖੇਡੀ ਤੇ ਫਿਰ ਆਪ ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਤੋਂ ਖੰਡੇ ਵਾਟੇ ਦੀ ਪੌਲ ਪ੍ਰਾਪਤ ਕਰ ਖਾਲਸੇ ਨੂੰ ਉਹ ਚੀਜ਼ਾਂ ਬਖਸ਼ਿਸ਼ ਕੀਤੀਆਂ। ਆਪੇ ਗੁਰ ਚੇਲੇ ਵਾਲਾ ਸਿਧਾਂਤ ਇੱਥੋਂ ਲਾਗੂ ਮੇਰੇ ਸਤਿਗੁਰੂ ਨੇ ਕੀਤਾ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ, ਖਾਲਸਾ ਮੇਰੋ ਸਤਿਗੁਰ ਪੂਰਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਅਨੇਕਾਂ ਵਚਨ ਉਚਾਰੇ। ਖਾਲਸਾ ਮੇਰੋ ਜਾਨ ਕੀ ਜਾਨ, ਖਾਲਸੇ ਦੀ ਮਹਿਮਾ ਪ੍ਰਤੀ ਬੜੇ ਹੀ ਪਿਆਰੇ ਬਚਨ ਆਪਾਂ ਨੂੰ ਇਤਿਹਾਸ ਵਿੱਚੋਂ ਮਿਲਦੇ ਹਨ। ਇਸ ਅਸਥਾਨ ਤੋਂ ਹਿੰਦੁਸਤਾਨ ਦੀ ਆਜ਼ਾਦੀ ਲਈ ਫੈਸਲਾ ਕੁਨ ਜੱਦੋ ਜਹਿਦ ਆਰੰਭ ਹੋਈ, ਜਿਸ ਵਿੱਚ ਗੁਰੂ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਦਿੱਤਾ ਤੇ ਤਦ ਤੱਕ ਜਾਰੀ ਰਹੀ ਜਦ ਤੱਕ ਸ਼ਾਹੀ ਕਿਲੇ ਲਾਹੌਰ ਤੇ ਕੇਸਰੀ ਪਰਚਮ ਨਾ ਝੁਲਾ ਦਿੱਤਾ।
ਕਿਤਨਾ ਪਿਆਰ ਹੈ ਇਸ ਪਾਵਨ ਅਸਥਾਨ ਨਾਲ ਖਾਲਸਾ ਪੰਥ ਦਾ ਕਿ ਹਰ ਗੁਰਸਿੱਖ ਆਪਣੇ ਆਪ ਨੂੰ ਅਨੰਦਪੁਰੀ ਦਾ ਵਾਸੀ ਅਖਵਾ ਮਾਣ ਮਹਿਸੂਸ ਕਰਦਾ ਹੈ। ਜੇ ਕਿਤੇ ਕਿਸੇ ਸਿੱਖ ਨੂੰ ਪੁੱਛਿਆ ਜਾਏ ਨਾ ਕਿ ਤੇਰਾ ਪਿੰਡ ਕਿਹੜਾ ਹੈ, ਉਹ ਮਾਣ ਨਾਲ ਕਹਿੰਦਾ ਹੈ ਮੇਰਾ ਪਿੰਡ ਹੈ ਅਨੰਦਪੁਰ ਸਾਹਿਬ। ਪਿਤਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਮਾਤਾ ਮਾਤਾ ਸਾਹਿਬ ਕੌਰ, ਤੇ ਤੁਹਾਡੇ ਦਾਦਾ ਜੀ ਦਾ ਕੀ ਨਾਮ ਹੈ? ਉਹ ਆਖਦਾ ਧੰਨ ਗੁਰੂ ਤੇਗ ਬਹਾਦਰ, ਦਾਦੀ ਮਾਤਾ ਗੁਜਰ ਕੌਰ ਜੀ। ਦੇਖੋ ਕਿੰਨਾ ਵੱਡਾ ਇਤਿਹਾਸ ਹੈ, ਕਿੰਨਾ ਵੱਡਾ ਪਿਆਰ ਹੈ ਸਾਡੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਮਹਾਨ ਪਾਏ ਹੋਏ ਪੂਰਨੇ ਅੱਜ ਸਾਨੂੰ ਸਿੱਖਣੇ ਪੈਣਗੇ, ਤਦ ਜਾ ਕੇ ਦੁਨੀਆ ਵਿੱਚੋਂ ਪਾਸ ਹੋਵਾਂਗੇ। ਪਿਆਰਿਓ, ਚੌਥੇ ਨੰਬਰ ਤੇ ਸ੍ਰੀ ਹਜੂਰ ਸਾਹਿਬ ਨੰਦੇੜ ਸ਼ਹਿਰ, ਇਹ ਮਹਾਰਾਸ਼ਟਰ ਵਿੱਚ ਪੈ ਜਾਂਦਾ ਹੈ। ਇੱਥੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਹਰ ਇੱਕ ਨੂੰ, ਹਰ ਇੱਕ ਸਿੱਖ ਨੂੰ 60 ਸਾਲ ਤੱਕ ਉਡੀਕਦੇ ਨੇ। 60 ਸਾਲ ਤੱਕ ਇੱਥੇ ਹਰ ਇੱਕ ਦੀ ਉਡੀਕ ਕੀਤੀ ਜਾਂਦੀ ਹੈ। ਗੁਰੂ ਗੋਬਿੰਦ ਸਿੰਘ ਆਪਣੇ ਜੋਤੀ ਜੋਤ ਸਮਾਨ ਵੇਲੇ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਉਹਨਾਂ ਨੇ ਇੱਥੇ ਬਖਸ਼ਿਸ਼ ਕੀਤੀ। ਇਸ ਧਰਤੀ ਨੂੰ ਉਹ ਮਾਣ ਪ੍ਰਾਪਤ ਹੋਇਆ। ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ ਜੋ ਸਥਿਤ ਹੈ, ਇਹ ਉਹ ਅਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰੀਰ ਪੰਜ ਤੰਤਾ ਵਿੱਚ ਮਿਲਾ ਕੇ ਆਤਮ ਜੋਤ ਪਰਮਾਤਮਾ ਵਿੱਚ ਮਿਲਾ ਦਿੱਤੀ। ਇੱਥੇ ਹੀ ਆਪ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਸੌਂਪੀ ਤੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਇੱਥੋਂ ਸੱਚਖੰਡ ਨੂੰ ਗਏ। ਇੱਥੋਂ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਸੱਚਖੰਡ ਨੂੰ ਗਏ ਤੇ ਇੱਥੇ ਅਨੇਕਾਂ ਸੰਤ ਮਹਾਂਪੁਰਸ਼ਾਂ ਨੂੰ ਵੀ ਦਰਸ਼ਨ ਦਿੱਤੇ। ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਨੂੰ ਤੇ ਬਾਬਾ ਨਿਧਾਨ ਸਿੰਘ ਜੀ ਜੋ ਕਿ ਲੰਗਰ ਸਾਹਿਬ ਵਾਲੇ ਵੱਜਦੇ ਨੇ, ਉਹਨਾਂ ਦਾ ਪਿਛਲਾ ਪਿਛੋਕੜ ਪਿੰਡ ਹੁਸ਼ਿਆਰਪੁਰ ਦੇ ਵਿੱਚ ਸੀ। ਔਰ ਇੱਥੇ ਹੀ ਮੇਰੇ ਸਤਿਗੁਰੂ ਨੇ ਅਨੇਕਾਂ ਕੌਤਕ ਕੀਤੇ ਸਨ ਤੇ ਮਹਾਰਾਸ਼ਟਰ ਵਿੱਚ ਉੱਥੇ ਹਜੂਰ ਸਾਹਿਬ ਤੋਂ 12 ਕਿਲੋਮੀਟਰ ਦੂਰ ਗੁਰਦੁਆਰਾ ਭਜਨਗੜ੍ਹ ਰਤਨਦਾਸ ਸਾਧੂ ਨਾਮ ਦੇ ਵਿਅਕਤੀ ਨੂੰ ਮੇਰੇ ਸਤਿਗੁਰੂ ਨੇ ਦੀਦਾਰੇ ਦੇ ਕੇ ਨਿਹਾਲ ਕੀਤਾ ਸੀ। ਇਹ ਉਹ ਪਾਵਨ ਧਰਤੀ ਹੈ ਜਿੱਥੇ ਮੇਰੇ ਸਤਿਗੁਰੂ ਇਤਿਹਾਸ ਦੇ ਮੁਤਾਬਕ ਮੰਨਿਆ ਜਾਂਦਾ ਹੈ ਕਿ ਸਤਿਗੁਰੂ 20 ਘੰਟੇ ਉਸ ਧਰਤੀ ਤੇ ਹਾਜ਼ਰ ਨਾਜ਼ਰ ਰਹਿੰਦੇ ਹਨ, ਬਾਕੀ ਦਾ ਫੇਰਾ ਇੱਧਰ ਪੰਜਾਬ ਦੀ ਧਰਤੀ ਵੱਲ ਉਹਨਾਂ ਦਾ ਪਾਇਆ ਜਾਂਦਾ ਹੈ। ਮਾਣ ਮਤੀਆ ਇਤਿਹਾਸ ਉਸ ਧਰਤੀ ਦਾ, ਗਏ ਤਾਂ ਦਰਸ਼ਨ ਕਰਿਓ, ਬੜਾ ਹੀ ਮਨ ਨੂੰ ਸਕੂਨ ਮਿਲਦਾ ਹੈ। ਜੀ ਕਰਦਾ ਵੀ ਇੱਥੇ ਹੀ ਰਹਿ ਜਾਈਏ, ਉੱਥੋਂ ਵਾਪਸ ਆਉਣ ਨੂੰ ਮਨ ਨਹੀਂ ਕਰਦਾ। ਪਿਆਰਿਓ, ਜੇ ਗਏ ਤਾਂ ਦਰਸ਼ਨ ਜ਼ਰੂਰ ਕਰਿਓ। 60 ਸਾਲ ਤੱਕ ਮਹਾਰਾਜ ਉਡੀਕ ਕਰਦੇ ਹਨ। ਪੰਜਵਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਗੁਰੂ ਕੀ ਕਾਂਸੀ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਡੱਲੇ ਸੇ ਦਾ ਪ੍ਰੇਮ ਦੇਖ ਕੇ, ਡੱਲੇ ਚੌਧਰੀ ਦਾ ਪ੍ਰੇਮ ਦੇਖ ਕੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਸਤਿਗੁਰੂ ਨੇ ਬੜੇ ਦਿਨ ਇੱਥੇ ਆਪਣਾ ਪੜਾਅ ਕੀਤਾ ਸੀ। 91 ਤੋਂ ਲੈ ਕੇ ਇੱਥੇ ਤਕਰੀਬਨ ਜੋ ਇਤਿਹਾਸ ਸੀ ਨਾ, ਉਹ ਇਤਿਹਾਸ ਬਿਲਕੁਲ ਉਸੇ ਤਰ੍ਹਾਂ ਆਪਾਂ ਨੂੰ ਪੜ੍ਹਨ ਨੂੰ ਮਿਲਦਾ ਹੈ। ਇੱਥੇ ਹੀ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਜੀ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਬਾਅਦ ਗੁਰੂ ਸਾਹਿਬ ਨੂੰ ਮਿਲਣ ਆਏ ਤੇ ਇਸ ਦੀ ਸੇਵਾ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਮਿਲਾਪ ਵੀ ਹੋਇਆ। ਦੇਖੋ, ਚਾਰੇ ਪੁੱਤਰ ਵਾਰਨ ਤੋਂ ਬਾਅਦ ਇੱਥੇ ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਨਾਲ ਪਹਿਲੀ ਵਾਰ ਮਿਲਾਪ ਹੋਇਆ। ਜਦੋਂ ਮਾਤਾ ਨੇ ਪੁੱਛਿਆ ਕਿ ਚਾਰੇ ਪੁੱਤਰ ਕਿੱਥੇ ਹਨ, ਇਸੇ ਧਰਤੀ ਤੇ ਮੇਰੇ ਸਤਿਗੁਰੂ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਉਹ ਕਈ ਹਜ਼ਾਰ ਕੌਣ ਸੀ ਪਿਆਰਿਓ? ਉਹ ਆਪਾਂ ਸੀ। ਮੇਰੇ ਸਤਿਗੁਰੂ ਨੇ ਆਪਾਂ ਨੂੰ ਆਖਿਆ। ਇਹ ਧਰਤੀ ਨੂੰ ਉਹ ਮਾਣ ਪ੍ਰਾਪਤ ਹੈ ਜਿੱਥੇ ਕਈ ਹਜ਼ਾਰ ਪੁੱਤਰ ਹੋਣ ਦਾ ਮਾਣ ਆਪਾਂ ਨੂੰ ਬਖਸ਼ਿਸ਼ ਮਿਲਿਆ। ਤਖਤ ਸ੍ਰੀ ਤਲਵੰਡੀ ਸਾਬੋ ਦਮਦਮਾ ਸਾਹਿਬ ਜੋ ਕਿ ਬਠਿੰਡੇ ਜ਼ਿਲ੍ਹੇ ਵਿੱਚ ਸਥਿਤ ਹੈ। ਬਾਬਾ ਦੀਪ ਸਿੰਘ ਜੀ ਨੂੰ ਅਨੇਕਾਂ ਬਖਸ਼ਿਸ਼ਾਂ ਮਿਲੀਆਂ। ਇੱਥੇ ਹੀ ਭਾਈ ਮਨੀ ਸਿੰਘ ਦੀ ਮਦਦ ਨਾਲ ਗੁਰੂ ਤੇਗ ਬਹਾਦਰ ਦੀ ਬਾਣੀ ਦਰਜ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੂਰਨ ਬੀੜ ਲੁਕਤੀ ਰੂਪ ਜਿਹੜਾ ਦਿੱਤਾ ਗਿਆ। ਇੱਥੇ ਹੀ ਗੁਰਬਾਣੀ ਦਾ ਸਰੂਪ ਜਿਹੜਾ ਪਾਵਨ ਤਿਆਰ ਹੋਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਅਨੇਕਾਂ ਬਖਸ਼ਿਸ਼ਾਂ ਕੀਤੀਆਂ। ਅਨੇਕਾਂ ਹੀ ਪਿਆਰਿਆਂ ਦੇ ਉੱਪਰ ਮਿਹਰਾਂ ਹੁੰਦੀਆਂ ਨੇ। ਗੁਰਦੁਆਰਾ ਲਿਖਣਸਰ ਸਾਹਿਬ, ਹੋਰ ਅਨੇਕਾਂ ਗੁਰਦੁਆਰੇ ਤੇ ਪਾਵਨ ਨਿਸ਼ਾਨੀਆਂ ਮੇਰੇ ਸਤਿਗੁਰੂ ਦੀਆਂ, ਤੇ ਉਹ ਚੋਲਾ ਸਾਹਿਬ, ਹੋਰ ਵੀ ਅਨੇਕਾਂ ਬਸਤਰ ਸ਼ਸਤਰ ਉੱਥੇ ਹਨ। ਦਰਸ਼ਨ ਜ਼ਰੂਰ ਕਰਿਓ ਜਦੋਂ ਕਦੇ ਸਮਾਂ ਬਣੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕੋਈ ਭੁੱਲ ਚੁੱਕ ਹੋਈ ਹੋਵੇ ਤੇ ਆਪ ਜੀ ਬਖਸ਼ਣਹਾਰ ਹੋ, ਬਖਸ਼ ਲੈਣਾ। ਬਚਨ ਗੁਰੂ ਕਾ ਜਾਣ ਕੇ ਹਿਰਦੇ ਰੂਪ ਘਰ ਵਿੱਚ ਵਸਾਉਣਾ ਜੀ। ਗੁਰੂ ਕੇ ਦਾਸਰੇ ਹਾਂ, ਗੁਰੂ ਦੇ ਕੂਕਰ ਹਾਂ, ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਜੇ ਕਿਤੇ ਲੱਗੇ ਤਾਂ ਜ਼ਰੂਰ ਚਾਨਣਾ ਪਾਇਓ, ਜੇ ਕਿਤੇ ਗੱਲ ਕੋਈ ਰਹਿ ਗਈ ਹੋਵੇ ਜਾਂ ਵਿਸਰ ਗਈ ਹੋਵੇ। ਸੋ DhanGuruGobindSinghJi ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ, ਲਾਈਕ ਕਮੈਂਟ ਕਰਕੇ ਆਪਣਾ ਪਿਆਰ ਜ਼ਰੂਰ ਦਿਓ। ਬੇਨਤੀਆਂ ਪ੍ਰਵਾਨ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।